ਕੀ ਨਾਂ ਭਾਜੀ ਆਪਣਾ ਔਰ ਕੀ ਗੱਲ ਹੋਈ ਹੈ?
ਮੇਰਾ ਨਾਮ ਕਿਰਨ ਕੁਮਾਰ ਹੈ ਜੀ। ਮੈਂ ਗੱਡੀ ਮੇਰੀ ਹੈ ਹਾਜੀਪੁਰ ਤੋਂ ਭਰ ਕੇ ਅਜਨਾਲੇ ਜਾ ਰਹੀ ਹੈ ਤੇ ਰਾਤ ਕੇ ਗੱਡੀ ਵਾਲੇ ਨੇ ਇਹਨੂੰ ਸਾਈਡ ਲਗਾਤੀ, ਸਾਈਡ ਲਗਾਤੀ। ਇਹਨੇ ਆਪਣਾ ਆਪ ਬਚਾਉਂਦੇ ਬਚਾਉਂਦੇ ਗੱਡੀ ਕੱਚੇ ਲਾਈ ਹੈ। ਕੱਚੇ ਲਾਉਣ ਤੋਂ ਬਾਅਦ ਗੱਡੀ ਪਲਟ ਗਈ ਹੈ ਬੇਕਾਬੂ ਹੋ ਕੇ। ਕੱਚੀ ਜਗ੍ਹਾ ਸੀਗੀ, ਨੁੱਕਰਾਂ ਕੱਚੀਆਂ ਸਾਰੀਆਂ, ਇਹ ਰੋਡ ਵਾਲੇ ਕਰ ਦਿੱਤੀਆਂ ਪੱਕੀਆਂ, ਇਹਦੇ ਕਰਕੇ ਇਹ ਹਾਦਸਾ ਹੋ ਗਿਆ।
ਹਾਜੀਪੁਰ ਤੋਂ ਆ ਰਿਹਾ, ਕਿੱਥੇ ਜਾ ਰਿਹਾ ਸੀ?
ਅਜਨਾਲੇ।
ਇਹ ਕ੍ਰੈਸ਼ਰ ਦਾ ਮਾਲ ਸਾਰਾ?
ਹਾਂਜੀ, ਕ੍ਰੈਸ਼ਰ ਦਾ ਮਾਲ।
ਕ੍ਰੈਸ਼ਰ ਹੈ ਉੱਥੇ?
ਨਹੀਂ ਜੀ ਨਹੀਂ, ਅਸੀਂ ਮਾਲ ਖਰੀਦ ਕੇ ਭਰ ਕੇ ਆਏ ਜੀ।
ਅੱਛਾ, ਖਰੀਦ ਕੇ ਰੱਖਿਆ ਸੀ?
ਹਾਂਜੀ।
ਨਾਲੇ ਦੇ ਰਹੇ ਸੀ?
ਹਾਂਜੀ।
ਡਰਾਈਵਰ ਦਾ ਕੀ ਨਾਂ ਹੈ ਔਰ?
ਡਰਾਈਵਰ ਦਾ ਨਾਮ ਸੋਹਣ ਲਾਲ ਹੈ ਜੀ।
ਇਹ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਗੱਡੀ ਦਾ ਹੈ, ਕੈਬਨ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ, ਇੰਜਨ ਦਾ ਵੀ ਹੈਗਾ ਥੋੜਾ।
ਇਹ ਡਰਾਈਵਰ ਸਾਡਾ।
ਪੱਥਰ ਤੇ ਨਹੀਂ ਖਰਾਬ ਹੋਏਗਾ ਕੋਈ?
ਨਹੀਂ, ਪੱਥਰ ਨਹੀਂ ਖਰਾਬ ਹੋਣਾ ਜੀ, ਪੱਥਰ ਚੱਕਿਆ ਜਾਣਾ। ਇਹ ਸਾਡਾ ਡਰਾਈਵਰ ਹੈ, ਠੀਕ ਹੈ ਜੀ, ਇਹਦਾ ਬਚਾਅ ਹੋ ਗਿਆ।
ਹੁਣ ਰਾਤ ਕੀ ਅਰੇਂਜਮੈਂਟ ਕੀਤਾ ਜਾ ਰਿਹਾ ਇਹਦੇ ਲਈ?
ਇਹਦੇ ਲਈ ਕੁਛ ਨਹੀਂ, ਇਹਦੇ ਲਈ ਬਸ ਹੁਣ ਦੂਸਰੀ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ, ਜਦ ਤੱਕ ਇਹਦਾ ਕੰਮ ਹੁੰਦਾ, ਤੇ ਉਹਦੇ ਬਾਅਦ ਜਦੋਂ ਗੱਡੀ ਤਿਆਰ ਹੋ ਜਾਂਦੀ, ਦੁਬਾਰਾ ਇਹਨੂੰ ਦਿੱਤੀ ਜਾਏਗੀ।
ਜਦ ਤੱਕ ਇਹਦਾ ਕੰਮ ਹੁੰਦਾ।
ਤੇ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਏ?
ਹਾਂਜੀ, ਹਾਈਡਰ ਆਈ ਹੈ, ਕ੍ਰੇਨ ਆ ਗਈ
ਹੈ ਤੇ ਗੱਡੀ ਉਹ ਏਜੰਸੀ ਛੱਡ ਕੇ ਜਾਣਾ ਇਹਨੇ।
ਜਾਂ ਪੱਥਰ ਦੀ ਹੁਣ ਦੂਜੀ ਗੱਡੀ ਮੰਗਾਈ ਹੈ?
ਹਾਂ, ਦੂਜੀ ਗੱਡੀ ਮੰਗਾਈ, ਦੂਜੀ ਗੱਡੀ ਆ ਰਹੀ ਹੈ ਖਾਲੀ, ਤੇ ਉਹਦੇ 'ਚ ਆਪਣੇ ਕੇ ਦੇ ਭੇਜ ਦਿਓ।
ਸ਼ਿਫਟ ਹੋਊਗਾ। ਸਾਈਡਾਂ ਸਾਰੀਆਂ ਕੱਚੀਆਂ ਰੱਖੀਆਂ ਹੋਈਆਂ।
ਸਾਈਡਾਂ ਨੂੰ ਮਿੱਟੀ ਨਹੀਂ ਪਾਈ ਹੋਈ ਜੀ।
ਮਿੱਟੀ ਅਜੇ?
ਹਾਂ, ਮਿੱਟੀ ਸਾਈਡ ਦੇ ਵਿੱਚ ਘੱਟ ਤੋਂ ਘੱਟ 5-5 ਫੁੱਟ ਮਿੱਟੀ ਚਾਹੀਦੀ, ਉਹ ਮਿੱਟੀ ਨਹੀਂ ਹੈਗੀ, 1-1 ਫੁੱਟ ਮਿੱਟੀ ਨਹੀਂ ਹੈਗੀ।